ਹਲਕਾ ਉੱਤਰੀ ਤੋਂ ਸਾਬਕਾ ਵਿਧਾਇਕ ਰਾਕੇਸ਼ ਪਾਂਡੇ ਦੀ ਅਗਵਾਈ ਦੇ ਵਿੱਚ ਚਾਂਦ ਸਿਨੇਮਾ ਵਿਖੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਕਾਂਗਰਸੀ ਵਰਕਰਾਂ ਨਾਲ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਵਿਧਾਇਕ ਰਾਕੇਸ਼ ਪਾਂਡੇ ਨੇ ਦੱਸਿਆ, ਭਾਵੇਂ ਹੀ ਲੁਧਿਆਣੇ ਦੇ ਸਾਂਸਦ ਰਵਨੀਤ ਸਿੰਘ ਬਿੱਟੂ ਕਾਂਗਰਸ ਪਾਰਟੀ ਨੂੰ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ, ਪਰ ਉਸ ਨਾਲ ਕਾਂਗਰਸ ਪਾਰਟੀ ਨੂੰ ਕੋਈ ਵੀ ਫਰਕ ਨਹੀਂ ਪੈਣ ਵਾਲਾ ਹੈ। ਉਹਨਾਂ ਇਹ ਵੀ ਕਿਹਾ ਕਿ ਮੇਰੇ ਪਿਤਾ ਸ਼ਹੀਦ ਜੋਗਿੰਦਰਪਾਲ ਪਾਂਡੇ ਕਾਂਗਰਸ ਪਾਰਟੀ ਦੀ ਬਹੁਤ ਲੰਬਾ ਸਮਾਂ ਸੇਵਾ ਕੀਤੀ ਹੈ ਅਤੇ ਉਸ ਤੋਂ ਬਾਅਦ ਵੀ ਮੈਂ 8 ਵਾਰ ਇਲੈਕਸ਼ਨ ਲੜਿਆ ਹਾਂ ਤੇ 6 ਵਾਰ ਹਲਕਾ ਉੱਤਰੀ ਤੋਂ ਲਗਾਤਾਰ ਕਾਂਗਰਸ ਪਾਰਟੀ ਤੋਂ ਵਿਧਾਇਕ ਰਿਹਾ ਅਤੇ ਇਸ ਮੀਟਿੰਗ ਦੇ ਵਿੱਚ ਵਰਕਰ ਸਾਥੀਆਂ ਨੇ ਕਾਂਗਰਸ ਹਾਈ ਕਮਾਨ ਤੋਂ ਮੰਗ ਕੀਤੀ ਹੈ, ਇਸ ਵਾਰ ਦੀ Ludhiana ਮੈਂਬਰ ਪਾਰਲੀਮੈਂਟ ਦੀ ਟਿਕਟ ਬੇਦਾਗ ਅਤੇ ਇਮਾਨਦਾਰ ਇਨਸਾਨ ਰਾਕੇਸ਼ ਪਾਂਡੇ ਨੂੰ ਦਿੱਤੀ ਜਾਵੇ, ਤਾਂ ਜੋ Ludhiana ਸ਼ਹਿਰ ਦੀ ਲੋਕ ਸਭਾ ਸੀਟ ਜਿੱਤ ਕੇ ਕਾਂਗਰਸ ਹਾਈ ਕਮਾਂਡ ਦੀ ਝੋਲੀ ਪਾਈ ਜਾ ਸਕੇ।
ਨਹੀਂ, ਬਿੱਟੂ ਜੀ ਦੇ ਪਾਰਟੀ ਛੱਡਣ ਦਾ ਇਸ ਗੱਲ ਨਾਲ ਕੋਈ ਕੰਸਰਨ ਨਹੀਂ ਹੈ।
ਅੱਛਾ ਜੀ।
ਕਿਉਂਕਿ ਪਾਰਲੀਮੈਂਟ ਦੇ ਇਲੈਕਸ਼ਨਸ ਆ ਰਹੇ ਨੇ, ਪਾਰਟੀ ਵੱਲੋਂ ਤਿਆਰੀ ਹੋ ਰਹੀ ਹੈ, ਉਸ ਸਿਲਸਿਲੇ ਦੇ ਵਿੱਚ ਅਸੀਂ ਸਾਰੇ ਵਰਕਰ ਸਾਥੀ।
ਤੁਸੀਂ ਤਿਆਰ ਹੋ ਜੀ ਇਲੈਕਸ਼ਨ ਲੜਨ ਲਈ, ਜੇ ਪਾਰਟੀ ਤੁਹਾਨੂੰ ਜ਼ਿੰਮੇਵਾਰੀ ਦਿੰਦੀ ਹੈ?
ਜੇ ਪਾਰਟੀ ਜ਼ਿੰਮੇਵਾਰੀ ਦਿੰਦੀ ਹੈ ਤਾਂ ਬਿਲਕੁਲ ਲੜਾਂਗੇ ਜੀ, ਕਿਉਂਕਿ ਇਸ ਤੋਂ ਪਹਿਲਾਂ ਵੀ ਸੰਨ 1985 ਦੇ ਵਿੱਚ, ਜਦੋਂ ਕਿ ਅੱਤਵਾਦ ਦਾ ਪੂਰਾ ਜ਼ੋਰ ਸੀ, ਸ਼ਹੀਦ ਜੋਗਿੰਦਰਪਾਲ ਪਾਂਡੇ ਜੀ ਇਲੈਕਸ਼ਨ ਲੜੇ ਸਨ ਤੇ ਸਾਰਾ ਏਰੀਆ ਇਹ ਸਮਝੋ ਇੱਕ ਤਰ੍ਹਾਂ ਦੇ ਨਾਲ ਮੇਰਾ ਦੇਖਿਆ ਹੋਇਆ ਵਾ।
ਠੀਕ ਹੈ।
ਜਿੰਨੀ ਵੀ ਪੂਰੀ ਪਾਰਲੀਮੈਂਟ ਦੀ ਕੰਸਟੀਚੁਐਂਸੀ ਲੁਧਿਆਣੇ ਦੀ ਹੈਗੀ।
ਵਰਕਰਾਂ ਦਾ ਕਿਵੇਂ ਕਹਿਣਾ ਹੈਗਾ? ਵਰਕਰ ਤੁਹਾਨੂੰ ਮਿਲ ਰਹੇ ਨੇ, ਕੀ ਕਹਿੰਦੇ ਨੇ ਵਰਕਰ?
ਵਰਕਰ ਸਾਥੀ ਬੜੇ ਉਤਸ਼ਾਹ ਦੇ ਵਿੱਚ ਨੇ, ਪਾਰਟੀ ਦੇ ਕੰਮ ਵਾਸਤੇ ਪੂਰੀ ਤਰ੍ਹਾਂ ਦੇ ਨਾਲ ਤਿਆਰ ਨੇ। ਜਿਸ ਨੂੰ ਵੀ ਪਾਰਟੀ ਪਰਮਿਸ਼ਨ ਦੇਵੇਗੀ ਜਾਂ ਜਿਸ ਦੀ ਵੀ ਡਿਊਟੀ ਲੱਗੇਗੀ ਇਲੈਕਸ਼ਨ ਦੇ ਵਿੱਚ, ਸਾਰੇ ਵਰਕਰ ਹੁੰਮ ਹੁਮਾ ਕੇ ਉਸ ਦੇ ਵਿੱਚ ਹਿੱਸਾ ਲੈਣਗੇ ਔਰ ਪਾਰਟੀ ਦੀ ਜਿੱਤ ਨੂੰ ਯਕੀਨੀ ਬਣਾਉਣਗੇ।
ਆਪਣਾ ਤੋਂ 6 ਵਾਰ ਦੇ ਐਮਪੀ ਹੋ, 6 ਵਾਰ ਦੇ ਤੁਸੀਂ ਐਮਐਲਏ ਹੋ, 8 ਤੁਸੀਂ ਇਲੈਕਸ਼ਨ ਲੜ ਚੁੱਕੇ ਹੋ। ਤੁਹਾਨੂੰ ਲੱਗਦਾ ਪਾਰਟੀ ਨੂੰ ਤੁਹਾਡੇ ਵੱਲ ਹੀ ਧਿਆਨ ਦੇਣਾ ਚਾਹੀਦਾ? ਹੁਣ ਆਸ਼ੂ ਜੀ ਵੀ ਨੇ, ਸੰਜੇ ਤਲਵਾੜ ਜੀ ਨੇ, ਡਾਵਰ ਸਾਹਿਬ ਵੀ ਰੇਸ ਦੇ ਵਿੱਚ ਆ ਗਏ ਨੇ। ਕੀ ਕਹਿਣਾ ਨੇ, ਆਪਣੇ ਹਾਈ ਕਮਾਂਡ ਨੂੰ ਤੁਹਾਡੇ ਵੱਲ ਧਿਆਨ ਦੇਣਾ ਚਾਹੀਦਾ? ਕੋਈ ਗੱਲਬਾਤ ਹੋਈ ਤੁਹਾਡੀ ਹਾਈ ਕਮਾਂਡ ਨਾਲ ਹੁਣ ਤੱਕ?
ਦੇਖੋ, ਪਾਰਟੀ ਦੇ ਵਿੱਚ ਹਰੇਕ ਦਾ ਹੱਕ ਹੈ ਆਪਣਾ ਪੱਖ ਪੇਸ਼ ਕਰਨਾ। ਤੁਹਾਨੂੰ ਧਿਆਨ 'ਚ ਹੋਵੇ ਤਾਂ ਪਿਛਲੇ ਪਾਰਲੀਮੈਂਟ ਦੇ ਇਲੈਕਸ਼ਨ ਦੇ ਵਿੱਚ ਵੀ ਮੈਂ ਅਪਲਾਈ ਕੀਤਾ ਸੀਗਾ ਪਾਰਲੀਮੈਂਟ ਵਾਸਤੇ, ਸੀਟ ਵਾਸਤੇ, ਪਰ ਪਾਰਟੀ ਨੇ ਉਦੋਂ ਦੁਬਾਰਾ ਤੋਂ ਬਿੱਟੂ ਦੀ ਡਿਊਟੀ ਲਗਾ ਦਿੱਤੀ ਸੀਗੀ ਤੇ ਉਹਨਾਂ ਵਾਸਤੇ ਅਸੀਂ ਪਾਰਟੀ ਦੇ ਤੌਰ ਤੇ ਸਾਰਿਆਂ ਨੇ ਕੰਮ ਕੀਤਾ ਸੀਗਾ ਔਰ ਦੁਬਾਰਾ ਉਸ ਜਿੱਤ ਨੂੰ ਯਕੀਨੀ ਬਣਾਇਆ ਸੀ।
ਠੀਕ ਹੈ ਜੀ।
ਇਸ ਵਕਤ ਵੀ ਸਾਰੇ ਹਰੇਕ ਵਰਕਰ ਦਾ ਹੱਕ ਹੈ ਆਪਣਾ ਆਪਣਾ ਹੱਕ ਪਾਰਟੀ ਦੇ ਕੋਲ ਸਾਹਮਣੇ ਰੱਖਣਾ, ਆਪਣਾ ਪੱਖ।
ਉਹਨਾਂ ਦੋਸਤਾਂ ਦੀ ਵੀ ਹੈਗੀ, ਜੇ ਉਹਨਾਂ ਨੂੰ ਕੋਈ ਡਿਊਟੀ ਮਿਲਦੀ ਹੈ ਤਾਂ ਮੈਨੂੰ ਕੋਈ ਇਤਰਾਜ਼ ਨਹੀਂ ਉਸ ਗੱਲ ਦੇ ਵਿੱਚ। ਜੀ ਸਦਕੇ, welcome ਹੈ ਸਾਰਿਆਂ ਦਾ। ਜਿਸ ਨੂੰ ਵੀ ਡਿਊਟੀ ਮਿਲੇਗੀ, ਉਸ ਨੂੰ ਅਸੀਂ ਜੀ ਜਾਨ ਦੇ ਨਾਲ ਨਿਭਾਵਾਂਗੇ।
ਠੀਕ ਹੈ ਜੀ। ਕੋਈ ਤੁਹਾਡੀ ਪੰਜਾਬ ਪ੍ਰਧਾਨ ਦੇ ਨਾਲ ਕੋਈ ਮੀਟਿੰਗ ਵਗੈਰਾ ਹੋਈ ਕੋਈ ਜਾਂ ਹਾਈ ਕਮਾਂਡ ਨਾਲ ਕੋਈ ਗੱਲਬਾਤ ਚੱਲ ਰਹੀ ਹੈ ਤੁਹਾਡੀ ਕੋਈ ਇਲੈਕਸ਼ਨ ਨੂੰ ਲੈ ਕੇ?
ਇਲੈਕਸ਼ਨਾਂ ਦੇ ਬਾਰੇ ਵਿੱਚ ਸਲਾਹ ਮਸ਼ਵਰਾ ਹੁੰਦਾ। ਪਿਛਲੇ ਦਿਨਾਂ ਵਿੱਚ ਵੀ ਮੈਂ 2-3 ਦਿਨ ਪਹਿਲਾਂ ਆਪਣਾ ਪੰਜਾਬ ਇੰਚਾਰਜ ਜਿਹੜੇ ਯਾਦਵ ਜੀ ਨੇ, ਉਹਨਾਂ ਨੂੰ ਮਿਲ ਕੇ ਆਇਆ। ਉਹਨਾਂ ਨਾਲ ਪੂਰੀ ਖੁੱਲ੍ਹ ਕੇ ਤਫਸੀਲ ਦੇ ਨਾਲ ਸਾਰੀ ਡਿਟੇਲ 'ਚ ਗੱਲ ਹੋਈ ਹੈਗੀ ਹੈ ਔਰ ਜੋ ਚੀਜ਼ ਸੀਗੀ, ਹਾਲਾਤ ਨੇ, ਉਹ ਸਾਰੇ ਉਹਨਾਂ ਦੇ ਨੋਟਿਸ ਵਿੱਚ ਲਿਆਂਦੇ ਨੇ।
ਅਸੀਂ ਤਾਂ ਵਰਕਰ ਹੈਗੇ ਜੀ ਕਾਂਗਰਸ ਪਾਰਟੀ ਦੇ, ਦਿਲੋਂ ਤਨੋਂ ਮਨੋਂ ਧਨੋਂ ਜਿੱਥੇ ਵੀ ਪਾਰਟੀ ਸਾਡੀ ਡਿਊਟੀ ਲਾਊਗੀ ਅਸੀਂ ਉੱਥੇ ਖੜੇ ਹਾਂ। ਔਰ ਹਾਈ ਕਮਾਂਡ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਅਸੀਂ ਅਪੀਲ ਕਰਦੇ ਹਾਂ ਕਿ ਬੇਦਾਗ 6 ਵਾਰੀ ਜਿੱਤੇ ਹੋਏ ਐਮਐਲਏ ਨੇ, ਐਕਸਪੀਰੀਅੰਸ ਹੈ ਔਰ ਲੋਕਾਂ ਦੀ ਪਸੰਦ ਵੀ ਹੋਣਗੇ, ਹੈ ਵੀ ਹੈ। ਤੇ ਅਸੀਂ ਤਾਂ ਇਹੀ ਕਹਿੰਦੇ ਕਿ ਪਾਂਡੇ ਸਾਹਿਬ ਨੂੰ ਟਿਕਟ ਦਿੱਤੀ ਜਾਵੇ। ਜਿਹੜਾ ਕਿ ਇੱਕ ਰੋਸ ਸੀਗਾ ਬਿੱਟੂ ਜੀ ਦਾ ਕਿ ਉਹ ਕਿਸੇ ਨੂੰ ਮਿਲਦੇ ਨਹੀਂਗੇ, ਉਹ ਨਹੀਂ, ਉਹ ਕਮੀ ਆ ਜਿਹੜੀ ਉਹ ਪਾਂਡੇ ਸਾਹਿਬ ਦੂਰ ਕਰਨਗੇ, ਅਸੀਂ ਵਰਕਰ ਨਾਲ ਦੂਰ ਕਰਾਂਗੇ। ਨਾਲ ਨਾਲ ਜਿੱਥੇ ਵੀ ਕੋਈ ਹੋਇਆ ਕਰੂਗਾ ਨਾਲ ਜਾ ਕੇ ਅਸੀਂ ਉਹ ਮਿਲਿਆ ਕਰਾਂਗੇ। ਸੰਗਤ ਦੇ ਕੰਮ ਜਿਹੜੇ ਉਹ ਪਹਿਲ ਦੇ ਆਧਾਰ ਤੇ ਹੋਣਗੇ।
ਜਿੱਦਾਂ ਹੁਣ ਹੋਰ ਵੀ ਬੰਦੇ ਨੇ, ਭਰਤ ਸਾਬਕਾ ਮੰਤਰੀ ਸੀ, ਉਹ ਵੀ ਇਸ ਰੇਸ ਦੇ ਵਿੱਚ ਨੇ, ਡਾਵਰ ਸਾਹਿਬ ਵੀ ਕੱਲ੍ਹ ਰੇਸ ਦੇ ਵਿੱਚ ਆ ਗਏ ਨੇ, ਸੰਜੇ ਤਲਵਾੜ ਜੀ ਵੀ ਨੇ, ਕੀ ਉਧਰੋਂ ਆਪਣੇ ਕੁਲਦੀਪ ਵੈਦ ਜੀ ਵੀ ਕਹਿ ਰਹੇ ਨੇ ਮੈਨੂੰ ਵੀ ਟਿਕਟ ਦਿਓ।
ਦੇਖੋ, ਗੱਲ ਇਹ ਹੈ ਜੀ, ਟਿਕਟ ਪਾਰਟੀ ਹਾਈ ਕਮਾਂਡ ਨੇ ਦੇਣੀ ਹੈ ਔਰ ਪਾਰਟੀ ਜਿਹਨੂੰ ਵੀ ਟਿਕਟ ਦਊਗੀ, ਅਸੀਂ ਕਾਂਗਰਸ ਦੇ ਸੱਚੇ ਸਿਪਾਹੀ ਹਾਂ। ਸਾਡਾ ਹੱਕ ਸੀਗਾ ਕਿਉਂਕਿ ਪਾਂਡੇ ਸਾਹਿਬ ਸੀਨੀਅਰ ਨੇ ਔਰ ਅਸੀਂ ਪਾਂਡੇ ਸਾਹਿਬ ਵਾਸਤੇ ਟਿਕਟ ਦੀ ਅਪੀਲ ਕਰਦੇ ਹਾਂ। ਬਾਕੀ ਪਾਰਟੀ ਜਿਹਨੂੰ ਵੀ ਟਿਕਟ ਦਊਗੀ ਲੁਧਿਆਣੇ ਤੋਂ, ਅਸੀਂ ਤਨੋਂ ਮਨੋਂ ਧਨੋਂ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਔਰ ਪੂਰਾ ਡਟ ਕੇ ਅਸੀਂ ਜਿਹੜਾ ਕਿ ਉਹਨਾਂ ਦਾ ਸਾਥ ਦੇਵਾਂਗੇ, ਜਿਹੜਾ ਵੀ ਕੈਂਡੀਡੇਟ ਖੜੂਗਾ ਕਾਂਗਰਸ ਪਾਰਟੀ ਤੋਂ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।